ਜਿਹੜਾ ਕਿ nagar kirtan ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੱਲਦਾ ਹੈ ਤੇ ਇਸ ਨਗਰ ਦੇ ਵਿੱਚੋਂ ਹੁੰਦੇ ਹੋਏ ਆਲੋਅਰਗ ਜਾਂਦਾ ਹੈਗਾ। ਸੋ ਉਸ nagar kirtan ਨੂੰ ਅੱਜ ਉੱਨੀਵੇਂ ਸਾਲ ਪੂਰਾ ਹੋਇਆ। ਸੋ ਮੈਂ ਸਮਝਦਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈਗਾ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਬੱਚਿਆਂ ਦੀ ਕੁਰਬਾਨੀ ਸੀਗੀ ਉਹ ਲਾਸਾਨੀ ਕੁਰਬਾਨੀ ਸੀਗੀ। ਉਸ ਕੁਰਬਾਨੀ ਨੂੰ ਅੱਜ ਪੂਰੀ ਦੁਨੀਆ ਯਾਦ ਕਰਦੀ ਹੈ। ਮਾਤਾ ਗੁਜਰੀ ਜੀ ਦੇ ਜਿਹੜੀਆਂ ਅਸਥੀਆਂ ਸੀਗੀਆਂ, ਇਹ ਟੋਡਰਮਲ ਜੀ ਦਾ ਜਿਹੜਾ ਆਪਣਾ ਜ਼ਮੀਨ ਸੀਗੀ ਜਿੱਥੇ, ਉੱਥੇ ਜਾ ਕੇ ਉਹਨਾਂ ਨੂੰ ਸਥਾਨ ਦਿੱਤਾ ਗਿਆ ਸੀਗਾ।
ਦੀਵਾਨ ਤੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਲਿੱਤੀ ਸੀ। ਉਹ ਦੁਨੀਆ ਦੀ ਸਭ ਨਾਲੋਂ ਮਹਿੰਗੀ ਜਗ੍ਹਾ ਹੈ ਜੋਤੀ ਸਰੂਪ ਸਾਹਿਬ, ਜਿਹੜੀ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸੰਸਕਾਰ ਵਾਸਤੇ ਲਿੱਤੀ ਗਈ ਸੀ। ਸੋ ਸੰਗਤਾਂ 'ਚ ਬੜਾ ਉਤਸ਼ਾਹ ਹੈ, ਸਤਿਕਾਰ ਹੈ ਸ਼ਹਾਦਤ ਨੂੰ।
ਅਸੀਂ ਜਿੱਥੇ ਗੁਰੂ ਸਾਹਿਬਾਨ ਨੂੰ ਯਾਦ ਕਰਦੇ ਹਾਂ, ਉੱਥੇ ਲਾਲਾ ਟੋਡਰਮਲ ਜੀ ਨੂੰ, ਮੋਤੀ ਰਾਮ ਮਹਿਰਾ ਜੀ ਨੂੰ, ਹੋਰ ਜਿੰਨੇ ਸ਼ਹੀਦ ਨੇ ਉਹਨਾਂ ਨੂੰ ਵੀ ਅਸੀਂ ਸਤਿਕਾਰ ਦੇਣ ਵਾਸਤੇ ਸਾਰੇ ਤਤਪਰ ਰਹਿੰਦੇ ਹਾਂ। ਕੋ ਗੁਰੂ ਸਾਹਿਬ ਦੇ ਪਰਿਵਾਰ ਨੂੰ ਦੁੱਧ ਪਿਲਾਉਣ ਦੀ ਉਹਨਾਂ ਨੂੰ ਸਜ਼ਾ ਮਿਲੀ, ਪੂਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਇਸ ਤਰ੍ਹਾਂ ਹੀ ਟੋਡਰਮਲ ਜੀ ਦਾ ਜਿਹੜਾ ਪੂਰਾ ਪਰਿਵਾਰ ਸੀਗਾ, ਇਹਨਾਂ ਸਾਰੇ ਪਰਿਵਾਰਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਮੈਂ ਇਹ ਸਮਝਦਾ ਕਿ ਅੱਜ ਦਾ ਸਿੱਖ ਉਸ ਗੱਲ ਨੂੰ ਸਮਝ ਨਹੀਂ ਸਕਦਾ।
ਸ਼ਹਾਦਤਾਂ ਦੇ ਦਿਨ ਨੇ, ਬਹੁਤ ਹੀ ਇਕੱਠ ਹੁੰਦਾ ਸ੍ਰੀ ਫਤਿਹਗੜ੍ਹ ਸਾਹਿਬ, ਲੱਖਾਂ ਦੀ ਗਿਣਤੀ 'ਚ ਉੱਥੇ ਨਤਮਸਤਕ ਹੁੰਦੇ ਨੇ। ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਹੁੱਲੜਬਾਜ਼ੀ ਵੀ ਕਰਦੇ ਨੇ, ਕੀ ਅਪੀਲ ਕਰੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਗੁਰੂ ਚਾਹੁੰਦੇ ਸੀ ਮਜਲੂਮਾਂ ਦੀ ਰਾਖੀ ਕਰਨੀ, ਗੁਰੂ ਚਾਹੁੰਦੇ ਸੀ ਗਰੀਬਾਂ ਦੀ ਰਾਖੀ ਕਰਨੀ। ਅੱਜ ਲੋਕ ਵਿਖਾਵਾ ਕਰ ਰਹੇ ਨੇ ਪਰ ਉਸ ਪਾਸੇ ਨਹੀਂ ਜਾ ਰਹੇ। ਸੋ ਮੈਂ ਕਹਿੰਦਾ ਕਿ ਪਾਤਸ਼ਾਹ ਬਖਸ਼ਿਸ਼ ਕਰਨ। ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਵੀ ਉੱਨੀ ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਇਸ nagar kirtan ਦੇ ਲੰਗਰ ਵੀ ਚਲਾਉਂਦੇ ਨੇ ਤੇ nagar kirtan ਦਾ ਸਵਾਗਤ ਕਰਨ ਵਾਸਤੇ ਵੀ ਖੜ੍ਹੇ ਨੇ। ਆਹ ਸਾਰੀ ਸੰਗਤ ਇਸ ਇਲਾਕੇ ਦੀ ਖੜ੍ਹੀ ਆ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਦੇ ਮੁਤਾਬਕ ਚੱਲ ਕੇ ਗੁਰੂ ਦੀ ਸੇਵਾ 'ਚ ਖੜ੍ਹੇ ਨੇ।
ਜੇ ਕਹੀਏ ਤਾਂ ਵੀ ਐਤਕੀ ਰਿਕਾਰਡਾਂ ਵਾਲੀ ਗੱਲ ਜਿਵੇਂ ਤੁਸੀਂ ਕਰ ਰਹੇ ਹੋ ਵੀ ਬਹੁਤ ਜ਼ਿਆਦਾ ਨਿੰਮ ਕੇ ਸੰਗਤ ਜਾ ਰਹੀ ਹੈ, ਸ਼ਹਾਦਤ ਨੂੰ ਪ੍ਰਣਾਮ ਕਰ ਰਹੀ ਹੈ। ਸੋਸ਼ਲ ਮੀਡੀਆ ਕਰਕੇ ਆਵਾਜ਼ ਹੈ ਜਿਹੜੀ ਦੂਰ ਤੱਕਰ ਗਈ ਹੈ, ਤਾਂ ਸੰਗਤ ਹੈ ਜਿਹੜੀ ਬਹੁਤ ਜ਼ਿਆਦਾ ਗਿਣਤੀ 'ਚ ਸ਼ਹੀਦਾਂ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ।
ਨਰਾਇਣ ਸਿੰਘ ਮੋਣੀ ਨੇ ਜੀ ਦੋ ਹਜ਼ਾਰ ਚਾਰ ਚ ਇਹ nagar kirtan ਦਾ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਜੋ ਆਰੰਭ ਕੀਤਾ ਸੀ, ਉਹ ਅੱਜ ਤੱਕ ਲਗਾਤਾਰ ਸੰਤ ਬਾਬਾ ਰਣਜੀਤ ਸਿੰਘ ਜੀ ਉਹ ਪਰੰਪਰਾ ਨੂੰ ਅੱਗੇ ਤੋਰ ਰਹੇ ਨੇ ਜੀ ਤੇ ਬੜੀ ਸ਼ਰਧਾ ਭਾਵਨਾ ਨਾਲ ਚਲਾ ਰਹੇ ਨੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤੇਰਾਂ ਪੋਹ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਲਾਸ਼ਾਨੀ ਸ਼ਹਾਦਤ ਹੋਈ, ਸੰਸਕਾਰ ਹੋਏ। ਸੰਸਕਾਰ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਨੇ ਇੱਕ ਅਹਿਮ ਰੋਲ ਨਿਭਾਇਆ ਆਪਣਾ। ਮਹਿੰਗੇ ਭਾਅ ਦੀ ਜ਼ਮੀਨ ਖਰੀਦ ਕੇ ਸੰਸਕਾਰ ਕੀਤਾ। ਸੰਸਕਾਰ ਤੋਂ ਬਾਅਦ ਉਹ ਅਸਥੀਆਂ ਆਪਣੀ ਜ਼ਮੀਨ ਦੇ ਵਿੱਚ ਲੈ ਕੇ ਗਏ। ਉਹ ਜ਼ਮੀਨ ਕਿੱਥੇ ਆ? ਉਹ ਜ਼ਮੀਨ ਹੈ ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋਅਰਖ ਵਿਖੇ, ਜਿੱਥੇ ਗੁਰਦੁਆਰਾ ਮੰਜੀ ਸਾਹਿਬ ਹੁਣ ਸੁਸ਼ੋਭਿਤ ਆ, ਸਥਿਤ ਆ। ਸੋ ਉੱਥੇ nagar kirtan ਪਹੁੰਚਦਾ ਹਰ ਸਾਲ। nagar kirtan ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੋਂ ਚੱਲ ਕੇ gurdwara jyoti saroop sahib ਤੋਂ ਚੱਲ ਕੇ ਗੁਰਦੁਆਰਾ ਮੰਜੀ ਸਾਹਿਬ ਆਲੋਅਰਖ ਵਿਖੇ ਪਹੁੰਚੇਗਾ। ਸੋ nagar kirtan ਲਗਾਤਾਰ ਜਾਰੀ ਆ। ਤਕਰੀਬਨ ਸਵੇਰੇ ਸੱਤ ਵਜੇ gurdwara jyoti saroop sahib ਤੋਂ ਚੱਲਿਆ ਤੇ ਉਸ ਤੋਂ ਬਾਅਦ ਗੁਰਦੁਆਰਾ ਮੰਜੀ ਸਾਹਿਬ ਆਲੋਅਰਖ ਵਿਖੇ ਪਹੁੰਚੇਗਾ। ਰਾਤ ਨੂੰ ਨੌ ਦਸ ਵਜੇ ਪਹੁੰਚੇਗਾ। ਹੁਣ ਰਸਤੇ 'ਚ ਆ ਰਿਹਾ, ਨਾਭੇ nagar kirtan ਪਹੁੰਚ ਰਿਹਾ। ਜੋ ਸੰਗਤਾਂ ਨੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬੌੜਾਂ ਗੇਟ ਗੁਰਦੁਆਰਾ ਸੰਗਤਸਰ ਸਾਹਿਬ ਦੀ ਜਸਪਾਲ ਕਲੋਨੀ ਹੈ, ਇੱਥੇ ਗੁਰਦੁਆਰਾ ਸਾਹਿਬ ਵੱਲੋਂ ਇੱਕ ਲਗਾਤਾਰ ਵਧੀਆ ਲੰਗਰ ਲਾਇਆ ਹੋਇਆ। ਤਸਵੀਰਾਂ ਦਿਖਾਵਾਂਗੇ। ਸਾਰੀ ਕਮੇਟੀ ਆ ਜਿਹੜੀ, ਜਿਹੜੇ ਸੇਵਾਦਾਰ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਹਲਕਾ ਨਾਭਾ ਤੋਂ ਮੱਖਣ ਸਿੰਘ ਲਾਲਕਾ ਨੇ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਉਹ ਵੀ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ ਕਿਉਂਕਿ ਸੰਗਤਾਂ ਜਗ੍ਹਾ ਜਗ੍ਹਾ nagar kirtan ਦਾ ਸਵਾਗਤ ਕਰ ਰਹੀਆਂ ਨੇ, ਨਤਮਸਤਕ ਹੋ ਰਹੇ ਨੇ, ਕਿਉਂਕਿ ਵੱਡੀ ਸ਼ਹਾਦਤ, ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਦੀ ਇੱਕ ਵੱਡੀ, ਕਿਤੇ ਨਾ ਕਿਤੇ ਬਹੁਤ ਵੱਡੀ ਸੇਵਾ ਜੋ ਉਮਰ ਭਰ ਸਿੱਖ ਯਾਦ ਰੱਖਣਗੇ। ਤੇ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ। ਸਾਡੇ ਨਾਲ ਪੂਰੀ ਕਮੇਟੀ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਮੱਖਣ ਸਿੰਘ ਲਾਲਕਾ ਜੀ ਮੌਜੂਦ ਨੇ। ਲਾਲਕਾ ਸਾਹਿਬ, ਸਵਾਗਤ ਕਰ ਰਹੇ ਹੋ ਜੀ, nagar kirtan ਪਹੁੰਚ ਰਿਹਾ ਫਿਰ ਇੱਥੇ?
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਲੈਣ ਵਾਸਤੇ ਸਾਰੀ ਸੰਗਤ ਖੜੀ ਹੈ। ਜਿਹੜਾ ਕਿ nagar kirtan ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੱਲਦਾ ਹੈ ਤੇ ਇਸ ਨਗਰ ਦੇ ਵਿੱਚੋਂ ਹੁੰਦੇ ਹੋਏ ਆਲੋਅਰਖ ਜਾਂਦਾ ਹੈਗਾ। ਸੋ ਉਸ nagar kirtan ਨੂੰ ਅੱਜ ਉੱਨੀਵੇਂ ਸਾਲ ਪੂਰਾ ਹੋਇਆ। ਸੋ ਮੈਂ ਸਮਝਦਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈਗਾ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਬੱਚਿਆਂ ਦੀ ਕੁਰਬਾਨੀ ਸੀਗੀ ਉਹ ਲਾਸਾਨੀ ਕੁਰਬਾਨੀ ਸੀਗੀ।
ਉਸ ਕੁਰਬਾਨੀ ਨੂੰ ਅੱਜ ਪੂਰੀ ਦੁਨੀਆ ਯਾਦ ਕਰਦੀ ਹੈ ਤੇ ਗੁਰੂ ਮਹਾਰਾਜ ਦੇ ਜਿਹੜੇ ਦੱਸੇ ਰਸਤੇ ਸੀਗੇ, ਉਹ ਤੇ ਹੋਰ ਮਜ਼ਬੂਤੀ ਨਾਲ ਲੋਕ ਚੱਲ ਰਹੇ ਨੇ। ਸੋ ਮੈਂ ਇਹ ਸਮਝਦਾ ਕਿ ਜਦੋਂ nagar kirtan ਨਿਕਲ ਰਿਹਾ, ਲਾਸਟ ਦਿਨ ਉੱਥੋਂ ਨਿਕਲ ਕੇ ਆਉਂਦਾ ਤੇ nagar kirtan ਜਿਹੜਾ ਹੁੰਦਾ ਹੈ, ਮਾਤਾ ਗੁਜਰੀ ਜੀ ਦੇ ਜਿਹੜੀਆਂ ਅਸਥੀਆਂ ਸੀਗੀਆਂ, ਇਹ ਟੋਡਰਮਲ ਜੀ ਦਾ ਜਿਹੜਾ ਆਪਣਾ ਜ਼ਮੀਨ ਸੀਗੀ ਜਿੱਥੇ, ਉੱਥੇ ਜਾ ਕੇ ਉਹਨਾਂ ਨੂੰ ਸਥਾਨ ਦਿੱਤਾ ਗਿਆ ਸੀਗਾ। ਸੋ ਉਸ nagar kirtan ਦੇ ਵਿੱਚ ਸੰਤ ਮੋਹਾਲੀ ਵਾਲੇ ਲੈ ਕੇ ਆ ਰਹੇ ਨੇ। ਸੋ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਹੇਠ ਸਾਰੇ ਲੋਕ ਦਰਸ਼ਨ ਕਰਨ ਵਾਸਤੇ ਖੜ੍ਹੇ ਹਾਂ। ਸੋ ਮੈਂ ਇਹ ਸਮਝਦਾ ਕਿ ਅੱਜ ਜ਼ਰੂਰਤ ਹੈ ਕਿ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਵੀ ਉਸ ਰਸਤੇ ਤੇ ਤੋਰਨ ਦੀ ਲੋੜ ਹੈਗੀ ਆ, ਕਿਉਂਕਿ ਜਿਹੜੀਆਂ ਅੱਜ ਮਾਵਾਂ ਨੇ ਉਹ ਕਥਾ ਕਹਾਣੀਆਂ ਸੁਣਾਉਣੀਆਂ ਬੰਦ ਕਰ ਗਈਆਂ। ਜਦੋਂ ਕਥਾ ਕਹਾਣੀਆਂ ਸੁਣਾਉਂਦੀਆਂ ਤਾਂ ਫਿਰ ਮਾਵਾਂ, ਦਾਦਾ ਦਾਦੀ ਜਦੋਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਸਿਖਾਉਂਦੀਆਂ ਸੀਗੀਆਂ ਤਾਂ ਬੱਚਿਆਂ 'ਚ ਉਤਸ਼ਾਹ ਬਣਿਆ ਰਹਿੰਦਾ ਸੀਗਾ। ਪਰ ਹੁਣ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਆ ਜਿਹੜਾ ਸੋਸ਼ਲ ਮੀਡੀਆ, ਤੁਹਾਡੇ ਜਿਹੜੇ ਇਹ ਸਾਰੇ ਸਿਸਟਮ ਨੇ, ਇਹਦੇ ਨਾਲ ਘਰ ਘਰ ਤੱਕ ਇਹ ਗੱਲ ਪਹੁੰਚੀ ਹੈਗੀ ਆ। ਜਿਹੜੀ ਇਹ ਲਾਸਾਨੀ ਕੁਰਬਾਨੀ ਆ, ਉਹਨੂੰ ਪੂਰੀ ਦੁਨੀਆ ਵਿੱਚ ਅੱਜ ਮਨਾਇਆ ਜਾ ਰਿਹਾ।
ਬਿਲਕੁਲ ਲਾਲਕਾ ਸਾਹਿਬ, ਦੀਵਾਨ ਟੋਡਰਮਲ ਸਾਹਿਬ ਦੀ ਸੇਵਾ ਇੱਕ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਜੁੜੀ ਆ ਵੀ ਜ਼ਿਲ੍ਹਾ ਸੰਗਰੂਰ ਇੱਧਰ ਪਟਿਆਲਾ ਨਾਲ ਜੁੜੀ ਆ ਗੱਲ, nagar kirtan ਪਹੁੰਚਦਾ, ਉਹਨਾਂ ਦੀ ਵੱਡੀ ਸੇਵਾ ਸੀ ਉਦੋਂ।
ਉਹਨਾਂ ਟੋਡਰਮਲ ਜੀ ਦੀ ਜਿਹੜੀ ਸੇਵਾ ਸੀਗੀ, ਉਸ ਕੁਰਬਾਨੀ ਨੂੰ ਕਦੇ ਸਿੱਖ ਕੌਮ ਭੁਲਾ ਹੀ ਨਹੀਂ ਸਕਦੀ, ਕਿਉਂਕਿ ਸਿੱਖ ਕੌਮ ਦੇ ਉੱਪਰ ਉਹਨਾਂ ਨੇ ਐਡਾ ਵੱਡਾ ਕੀਤਾ ਹੋਇਆ। ਗੁਰੂ ਸਾਹਿਬ ਦੇ ਸੇਵਕ ਸਨ, ਉਹਨਾਂ ਨੇ ਗੁਰੂ ਸਾਹਿਬ ਦੇ ਜਿਹੜੇ ਦਿੱਤੀ ਸੀ ਉਹਨਾਂ ਨੇ ਅੰਦਰਲੀ ਅੱਖ, ਉਸ ਅੱਖ ਨਾਲ ਦੇਖ ਕੇ ਉਹਨਾਂ ਨੇ ਸਮਝਿਆ ਸੀ ਇਸ ਗੱਲ ਨੂੰ ਤੇ ਉਹਨਾਂ ਨੇ ਆਪਣਾ ਆਪ ਸਾਰਾ ਕੁਰਬਾਨ ਕਰਕੇ ਗੁਰੂ ਪਾਤਸ਼ਾਹ ਦੇ ਜਿਹੜੇ ਬੱਚੇ ਮਾਤਾ ਗੁਜਰ ਕੌਰ, ਉਹਨਾਂ ਦੀ ਜਿਹੜੀ ਥਾਂ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹ ਟੇਢੀਆਂ ਟੇਢੇ ਸਿੱਕੇ ਉੱਥੇ ਰੱਖ ਕੇ ਕੀਤਾ ਗਿਆ ਸੀਗਾ। ਸੋ ਜਿਹੜੇ ਉਸ ਸਮੇਂ ਦੇ ਜ਼ਾਲਮ ਸੀਗੇ, ਜਿਹੜੇ ਸਰਕਾਰ ਸੀਗੀ, ਉਹ ਜ਼ਾਲਮ ਸਰਕਾਰ ਸੀਗੀ। ਉਸ ਜ਼ਾਲਮ ਸਰਕਾਰ ਨੇ ਕਈ ਵਾਰ ਮੁੱਕਰਿਆ, ਕਈ ਵਾਰ ਉਸ ਚੀਜ਼ ਨੂੰ ਅਦਲਾ ਬਦਲੀ ਕੀਤਾ, ਪਰ ਉਹ ਗੁਰੂ ਦਾ ਸਿੱਖ ਐਸਾ ਸਿਦਕੀ ਸਿੱਖ ਸੀਗਾ ਜਿਹਨੇ ਟੇਢੀਆਂ ਉੱਥੇ ਮੋਹਰਾਂ ਵਿਛਾ ਕੇ ਵੀ ਉਸ ਕੁਰਬਾਨੀ ਨੂੰ ਵੱਡਾ ਕੀਤਾ। ਸੋ ਮੈਂ ਸਮਝਦਾ ਕਿ ਅਸੀਂ ਜਿੱਥੇ ਗੁਰੂ ਸਾਹਿਬਾਨ ਨੂੰ ਯਾਦ ਕਰਦੇ ਹਾਂ, ਉੱਥੇ ਲਾਲਾ ਟੋਡਰਮਲ ਜੀ ਨੂੰ, ਮੋਤੀ ਰਾਮ ਮਹਿਰਾ ਜੀ ਨੂੰ, ਹੋਰ ਜਿੰਨੇ ਸ਼ਹੀਦ ਨੇ ਉਹਨਾਂ ਨੂੰ ਵੀ ਅਸੀਂ ਸਤਿਕਾਰ ਦੇਣ ਵਾਸਤੇ ਸਾਰੇ ਤਤਪਰ ਰਹਿੰਦੇ ਹਾਂ।
ਬਿਲਕੁਲ, ਜਿਵੇਂ ਲਾਲਕਾ ਸਾਹਿਬ ਉਦੋਂ ਡਰ ਰਹੇ ਤੇ ਕਿਤੇ ਨਾ ਕਿਤੇ ਜਿਹੜੇ ਮੁਗਲ ਤੇ ਬਹੁਤ ਹਾਵੀ ਹੋਏ ਪਏ ਤੇ ਇੱਕ ਇੰਨੀ ਵੱਡੀ ਸੇਵਾ ਕਰਨੀ, ਕਿਉਂਕਿ ਜਦੋਂ ਦੁੱਧ ਵੀ ਪਿਲਾਇਆ ਗਿਆ ਉਹ ਸਾਰੇ ਪਰਿਵਾਰ ਨੂੰ ਕੋਹਲੂ 'ਚ ਕਿਤੇ ਨਾ ਕਿਤੇ ਪੀੜਤਾ ਜੀ ਕਿੰਨੀਆਂ ਸਜ਼ਾਵਾਂ ਮਿਲਦੀਆਂ ਤੇ ਉੱਥੇ ਫਿਰ ਗੁਰੂ ਸਾਹਿਬ ਦੀ ਹੈਲਪ ਕਰਨੀ, ਉਹਨਾਂ ਦੇ ਬੱਚਿਆਂ ਦੀ ਹੈਲਪ ਕਰਨੀ ਬਹੁਤ ਵੱਡੀ ਸੇਵਾ ਸੀ।
ਉੱਥੇ ਗੱਲ ਇਹ ਸੀ ਕਿ ਗੁਰੂ ਮਹਾਰਾਜ ਨੇ ਜਿਹੜੀ ਅੰਦਰ ਸ਼ਕਤੀ ਦਿੱਤੀ ਹੋਈ ਸੀਗੀ, ਉਹ ਸ਼ਕਤੀ ਡੋਲਣ ਤੋਂ ਉਹਨਾਂ ਨੂੰ ਸਹਿਜ ਰੱਖਦੀ ਸੀਗੀ। ਭਾਵੇਂ ਉਹਨਾਂ ਨੇ ਵੱਡੀਆਂ ਵੱਡੀਆਂ, ਦੇਖੋ ਗੁਰੂ ਸਾਹਿਬ ਦੇ ਪਰਿਵਾਰ ਨੂੰ ਦੁੱਧ ਪਿਲਾਉਣ ਦੀ ਉਹਨਾਂ ਨੂੰ ਸਜ਼ਾ ਮਿਲੀ, ਪੂਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਇਸ ਤਰ੍ਹਾਂ ਹੀ ਟੋਡਰਮਲ ਜੀ ਦਾ ਜਿਹੜਾ ਪੂਰਾ ਪਰਿਵਾਰ ਸੀਗਾ, ਇਹਨਾਂ ਸਾਰੇ ਪਰਿਵਾਰਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਮੈਂ ਇਹ ਸਮਝਦਾ ਕਿ ਅੱਜ ਦਾ ਸਿੱਖ ਉਸ ਗੱਲ ਨੂੰ ਸਮਝ ਨਹੀਂ ਸਕਦਾ, ਕਿਉਂਕਿ ਗੁਰੂ ਪਾਤਸ਼ਾਹ ਜੀ ਤੇ ਅੰਦਰਲੀ ਰਹਿਮਤ ਕਰ ਦਿੰਦਾ ਤੇ ਉਹਨੂੰ ਅੰਦਰਲੀ ਗੱਲ ਸਮਝਾ ਦਿੰਦਾ। ਉਹਨਾਂ ਨੇ ਅੰਦਰਲੀ ਗੱਲ ਸਮਝੀ ਹੋਈ ਸੀ, ਉਹ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਉਹ ਲੋਕ ਪੈਦਾ ਹੋਏ ਸੀ ਤੇ ਜ਼ੁਲਮ ਦਾ ਟਾਕਰਾ ਉਹਨਾਂ ਨੇ ਕੀਤਾ।
ਬਿਲਕੁਲ ਲਾਲਕਾ ਸਾਹਿਬ, ਜਿਵੇਂ ਦੇ ਦਿਨ ਨੇ ਇੱਕ ਸ਼ਹਾਦਤਾਂ ਦੇ ਦਿਨ ਨੇ, ਬਹੁਤ ਹੀ ਇਕੱਠ ਹੁੰਦਾ ਸ੍ਰੀ ਫਤਿਹਗੜ੍ਹ ਸਾਹਿਬ, ਲੱਖਾਂ ਦੀ ਗਿਣਤੀ 'ਚ ਉੱਥੇ ਨਤਮਸਤਕ ਹੁੰਦੇ ਨੇ। ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਹੁੱਲੜਬਾਜ਼ੀ ਵੀ ਕਰਦੇ ਨੇ, ਕੀ ਅਪੀਲ ਕਰੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਜਿਹੜੇ ਦਾਦੇ ਦਾਦੀਆਂ ਮਾਵਾਂ ਕਹਾਣੀਆਂ ਸੁਣਾਉਂਦੀਆਂ ਸੀਗੀਆਂ, ਉਹਨਾਂ ਕਹਾਣੀਆਂ ਤੋਂ ਅੱਜ ਬੱਚੇ ਵਾਂਝੇ ਹੋ ਗਏ ਨੇ। ਪਰ ਮੈਂ ਇਸ ਗੱਲ ਦੀ ਗੁਰੂ ਮਹਾਰਾਜ ਦੀ ਕਿਰਪਾ ਵੀ ਸਮਝਦਾ ਕਿ ਜਿਹੜੇ ਵਾਂਝੇ ਹੋ ਗਏ ਸੀਗੇ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਪੰਜ ਪਿਆਰਿਆਂ ਦਾ ਵੀ ਲੋਕਾਂ ਨੂੰ ਪਤਾ ਲੱਗ ਰਿਹਾ, ਚਾਰੇ ਸਾਹਿਬਜ਼ਾਦਿਆਂ ਦਾ ਵੀ ਪਤਾ ਲੱਗ ਰਿਹਾ। ਜਿੰਨੇ ਅਠਾਰਾਂ ਵੀਹ ਸਾਲ ਦੇ ਬੱਚੇ ਨੇ, ਤੁਸੀਂ ਕਿਸੇ ਨੂੰ ਖੜਾ ਕੇ ਪੁੱਛ ਲਓ, ਉਹਨਾਂ ਨੂੰ ਪੰਜ ਪਿਆਰਿਆਂ ਦੇ ਨਾਂ ਨਹੀਂ ਯਾਦ, ਤੇ ਉਹਨਾਂ ਨੂੰ ਕਿਸੇ ਵੀ ਗੱਲ ਦਾ ਜਿਹੜੀ ਕਿ ਭਾਵੇਂ ਸਿੱਖਾਂ ਦੇ ਘਰ ਜੰਮੇ ਹੋਏ ਨੇ ਪਰ ਸਿੱਖੀ ਨਾਲ ਜੁੜੇ ਨਹੀਂ ਹੋਏ। ਸੋ ਮੈਂ ਸਮਝਦਾ ਕਿ ਜਿਹੜਾ ਅੱਜ ਆਹ ਸੋਸ਼ਲ ਮੀਡੀਆ ਇਹ ਦੁਬਾਰਾ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੋੜ ਰਿਹਾ। ਤੇ ਜਿਹੜੇ ਬੱਚੇ ਨੇ, ਜਿਹੜੇ ਬੱਚੇ ਐਵੇਂ ਹੁੱਲੜਬਾਜ਼ੀ ਕਰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਵੱਲ ਧਿਆਨ ਮਾਰੋ। ਜੇ ਤੁਹਾਨੂੰ ਉਹਨਾਂ ਕੁਰਬਾਨੀਆਂ ਦੀ ਸਮਝ ਆ ਗਈ ਤਾਂ ਤੁਸੀਂ ਆਪਣੇ ਜਿਹੜੇ ਦਿਲ ਨੇ ਉਹ ਲੋਕਾਂ ਦੀਆਂ ਸੰਗਤਾਂ ਦੇ ਪੈਰਾਂ ਥੱਲੇ ਵਿਛਾ ਕੇ ਲੋਕਾਂ ਦਾ ਸਵਾਗਤ ਕਰਨ ਵਾਸਤੇ ਖੜੇ ਹੋਵੋਗੇ। ਕਿਉਂਕਿ ਜਿਸ ਦਿਨ ਇਹ ਅੱਖ ਸਮਝ ਗਈ, ਜਿੱਦਣ ਇਹ ਅੱਖ ਨੂੰ ਪਤਾ ਲੱਗ ਗਿਆ ਕਿ ਗੁਰੂ ਮਹਾਰਾਜ ਚਾਹੁੰਦੇ ਕੀ ਸੀਗੇ, ਕਿ ਗੁਰੂ ਚਾਹੁੰਦੇ ਸੀ ਮਜਲੂਮਾਂ ਦੀ ਰਾਖੀ ਕਰਨੀ, ਗੁਰੂ ਚਾਹੁੰਦੇ ਸੀ ਗਰੀਬਾਂ ਦੀ ਰਾਖੀ ਕਰਨੀ। ਅੱਜ ਲੋਕ ਵਿਖਾਵਾ ਕਰ ਰਹੇ ਨੇ ਪਰ ਉਸ ਪਾਸੇ ਨਹੀਂ ਜਾ ਰਹੇ। ਸੋ ਮੈਂ ਕਹਿੰਦਾ ਕਿ ਪਾਤਸ਼ਾਹ ਬਖਸ਼ਿਸ਼ ਕਰਨ ਕਿ ਮਜਲੂਮਾਂ ਦੀ ਰਾਖੀ ਕਰਨ, ਗਰੀਬਾਂ ਦੀ ਰਾਖੀ ਕਰਨ। ਗਰੀਬਾਂ ਦਾ ਜਿਹੜੇ ਗਰੀਬ ਦਾ ਮੂੰਹ ਜਿਹੜਾ ਹੈਗਾ ਗੁਰੂ ਦੀ ਗੋਲਕ ਕਹੀ ਗਈ ਹੈ। ਜੇ ਕੋਈ ਆਲੇ ਦੁਆਲੇ ਭੁੱਖਾ ਸੌਂਦਾ ਤਾਂ ਫਿਰ ਉਹਨੂੰ ਸਿੱਖ ਕਹਾਉਣ ਦਾ ਕੋਈ ਫਾਇਦਾ ਨਹੀਂ। ਸਿੱਖ ਦਾ ਮਤਲਬ ਹੈ ਕਿ ਆਲੇ ਦੁਆਲੇ ਤੁਹਾਡੇ ਕੋਈ ਘਰ ਭੁੱਖਾ ਨਾ ਸੌਂ ਜਾਵੇ, ਉਹਦੀ ਰੋਟੀ ਪੱਕਦੀ ਹੋਵੇ। ਗੁਰੂ ਮਹਾਰਾਜ ਨੇ ਦੱਸਿਆ ਹੀ ਸਾਨੂੰ ਇਹ ਰਸਤਾ ਤੇ ਇਹਨੂੰ ਅਪਣਾਉਣਾ ਚਾਹੀਦਾ।
ਬਿਲਕੁਲ, ਹੁਣ ਇੰਤਜ਼ਾਰ ਹੋ ਰਿਹਾ ਜੀ, nagar kirtan ਨੇੜੇ ਹੀ ਆ ਕਹਿ ਰਹੇ ਨੇ।
ਇੰਤਜ਼ਾਰ ਹੋ ਰਿਹਾ ਬਿਲਕੁਲ ਜੀ। nagar kirtan ਜਿਹੜਾ ਆ ਰਿਹਾ ਉਹਦੇ ਸਾਰੇ ਨਗਰ ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ ਉਹਨਾਂ ਦੇ ਸਵਾਗਤ ਵਾਸਤੇ ਖੜੇ ਨੇ। ਬਹੁਤ ਵੱਡੀ ਕੁਰਬਾਨੀ ਹੈ ਇਹ। ਜਿੱਥੇ ਆਪਾਂ ਖੜੇ ਹਾਂ ਇਹ ਵੀ ਉੱਨੀ ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਇਸ nagar kirtan ਦੇ ਲੰਗਰ ਵੀ ਚਲਾਉਂਦੇ ਨੇ ਤੇ nagar kirtan ਦਾ ਸਵਾਗਤ ਕਰਨ ਵਾਸਤੇ ਵੀ ਖੜੇ ਨੇ। ਆ ਸਾਰੀ ਸੰਗਤ ਇਸ ਇਲਾਕੇ ਦੀ ਖੜੀ ਆ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਦੇ ਮੁਤਾਬਕ ਚੱਲ ਕੇ ਗੁਰੂ ਦੀ ਸੇਵਾ 'ਚ ਖੜੇ ਨੇ। ਧੰਨਵਾਦ ਇਹਨਾਂ ਦਾ ਵੀ।
ਬਿਲਕੁਲ, ਜਿਵੇਂ ਕਹਿ ਰਹੇ ਨੇ ਕਿ ਗੁਰਦੁਆਰਾ ਸੰਗਤਸਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਬਾਬਾ ਨਰਾਇਣ ਸਿੰਘ ਮੋਨੀ ਜੀ ਵੱਲੋਂ, ਉਹਨਾਂ ਨੇ nagar kirtan ਦੀ ਸ਼ੁਰੂਆਤ ਕੀਤੀ ਹੈ ਜੀ। ਇਹ ਕਿਤੇ ਨਾ ਕਿਤੇ ਵੱਡੀ ਸੇਵਾ ਉਹਨਾਂ ਨੇ ਵੀ ਨਿਭਾਈ ਹੈ।
ਬਹੁਤ ਵੱਡੀ ਸੇਵਾ ਨਿਭਾਈ ਹੈ ਮੁਨੀ ਜੀ। ਐਸੇ ਮਹਾਂਪੁਰਸ਼ ਹਨ ਕਿ ਉਹਨਾਂ ਨੂੰ ਵੀ ਵਾਹਿਗੁਰੂ ਦੀ ਕਿਰਪਾ ਸੀਗੀ, ਉਹਨਾਂ ਦੇ ਵਿੱਚ ਇਦਾਂ ਦੀ ਜੋਤ ਸੀਗੀ ਜਿਹੜੀ ਕਿ ਇਸ ਗੱਲਾਂ ਨੂੰ ਸਮਝਦੀ ਸੀ, ਕਿਉਂਕਿ ਉਹ ਆਪ ਗਰੀਬ ਘਰ 'ਚ ਜੰਮੇ ਸੀਗੇ ਤੇ ਗਰੀਬਾਂ ਦੀ ਰਾਖੀ ਕਰਨ ਵਾਸਤੇ ਉਹਨਾਂ ਨੇ ਤਗੜੇ ਉਪਰਾਲੇ ਕੀਤੇ। ਆ ਜਿਹੜੇ nagar kirtan ਨੇ ਇਹਦੇ ਵਿੱਚ ਸਾਂਝ ਪੈਂਦੀ ਹੈ ਜਦੋਂ ਗਰੀਬ ਅਮੀਰ ਦੀ, ਤਾਂ ਉਹਦੇ ਨਾਲ ਸ਼ਕਤੀ ਬਣਦੀ ਹੈ। ਅੱਜ ਜ਼ਰੂਰਤ ਹੈਗੀ ਹੈ ਕਿ ਹਰ ਬੰਦਾ ਆਪਣੀ ਜਾਤੀ ਪਾਤੀ ਨੂੰ ਛੱਡੇ, ਕਿਉਂਕਿ ਗੁਰੂ ਮਹਾਰਾਜ ਨੇ ਕੋਈ ਜਾਤ ਪਾਤ ਨਹੀਂ ਰੱਖੀ, ਸੰਗਤ ਔਰ ਪੰਗਤ ਇੱਕ ਦਿੱਤੀ ਹੈ। ਸੋ ਇਹ ਜਿਹੜੀਆਂ ਗੱਲਾਂ ਲੋਕ ਲੈ ਕੇ ਤੁਰੇ ਫਿਰਦੇ ਆ ਕਿ ਫਲਾਣੀ ਜਾਤ ਦਾ, ਇਹ ਢਿਮਕੀ ਜਾਤ ਦਾ, ਇਹ ਛੱਡ ਦੇਣੀਆਂ ਚਾਹੀਦੀਆਂ। ਗੁਰੂ ਮਹਾਰਾਜ ਨੇ ਸੰਗਤ ਤੇ ਪੰਗਤ ਦਿੱਤੀ ਹੈ, ਉਹਦੇ ਵਿੱਚ ਰਾਜਾ ਵੀ ਬੈਠ ਸਕਦਾ, ਗਰੀਬ ਵੀ ਬੈਠ ਸਕਦਾ। ਸੋ ਮੁਨੀ ਜੀ ਵੀ ਉਸ ਰਸਤੇ ਦੇ ਉੱਪਰ ਚੱਲਦੇ ਸੀਗੇ ਤਾਂ ਉਹਨਾਂ ਨੇ ਬੜਾ ਵਧੀਆ ਰਸਤਾ ਦਿੱਤਾ ਹੋਇਆ ਔਰ ਸੰਗਤ ਤੇ ਬੜਾ ਪ੍ਰਭਾਵ ਸੀਗਾ। ਅੱਜ ਜਿਹੜੇ ਮਹਾਂਪੁਰਸ਼ ਨੇ ਉਹ ਵੀ ਬੜੀ ਵਧੀਆ ਤਰੀਕੇ ਨਾਲ ਸੇਵਾ ਕਰਦੇ ਨੇ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੱਡੀ ਕਿਰਪਾ ਕੀਤੀ ਹੈ, ਜਿਹੜੀ ਪਰੰਪਰਾ ਚਲਾ ਕੇ ਗਏ ਸੀ ਉਹਨਾਂ ਪਰੰਪਰਾ ਨੂੰ ਅੱਗੇ ਵਧਾ ਰਹੇ ਨੇ। ਸੋ ਬੜੀ ਖੁਸ਼ੀ ਵਾਲੀ ਗੱਲ ਹੈ।
ਬਿਲਕੁਲ ਜੀ, ਭਾਈ ਨਰਾਇਣ ਸਿੰਘ ਮੋਨੀ ਜੀ ਮੋਹਾਲੀ ਵਾਲੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਨੇ ਇਸ nagar kirtan ਦੀ ਸ਼ੁਰੂਆਤ ਕੀਤੀ, ਕਿਉਂਕਿ ਦੱਸਿਆ ਜਾਂਦਾ ਕਿ ਉੱਨੀ ਸੌ ਇਕਾਨਵੇਂ ਚ ਕਾਰ ਸੇਵਾ ਵਾਲੇ ਬਾਬਾ ਜੀਆਂ ਨੂੰ ਪਤਾ ਲੱਗਿਆ ਕਿ ਇੱਥੇ ਅਸਥੀਆਂ ਨੇ, ਉਸ ਤੋਂ ਬਾਅਦ ਉਹਨਾਂ ਨੇ ਦਰਬਾਰ ਸਾਹਿਬ ਬਣਾਇਆ ਲਗਾਤਾਰ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਇਹ nagar kirtan ਦੀ ਸ਼ੁਰੂਆਤ ਹੋਈ, ਕਿਉਂਕਿ ਉਸ ਤੋਂ ਬਾਅਦ ਜਦੋਂ nagar kirtan ਦੀ ਸ਼ੁਰੂਆਤ ਹੋਈ ਆ ਤਾਂ ਨਰਾਇਣ ਸਿੰਘ ਮੋਨੀ ਮੋਹਾਲੀ ਵਾਲੇ ਸੰਤ ਸਰ, ਉਹਨਾਂ ਨੇ ਐਸਜੀਪੀਸੀ ਨਾਲ ਸੰਪਰਕ ਕੀਤਾ ਕਿ nagar kirtan ਇੱਥੇ ਆਉਣਾ ਚਾਹੀਦਾ ਜੀ। ਇਹ nagar kirtan ਪ੍ਰਤੀਕ ਆ ਕਿ ਇੱਕ ਅਸਥੀਆਂ ਲੈ ਕੇ ਆਇਆ ਦੀਵਾਨ ਟੋਡਰਮੱਲ, ਉਹ ਅਸਥੀਆਂ ਜਾ ਰਹੀਆਂ ਨੇ। ਇਸ nagar kirtan ਉਹ ਇਤਿਹਾਸ ਦੇ ਮਤਲਬ ਪ੍ਰਤੀਕ ਆ ਕਿਤੇ ਨਾ ਕਿਤੇ। ਸੋ ਲਗਾਤਾਰ ਜਿਹੜੀ ਸੰਗਤ ਆ ਉਹ ਲੰਗਰ ਵੀ ਲਾਉਂਦੀ ਆ, ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, gurdwara jyoti saroop sahib ਤੋਂ ਲੈ ਕੇ ਗੁਰਦੁਆਰਾ ਮੰਜੀ ਸਾਹਿਬ aloarakh ਤੱਕ। ਅਤੇ ਨਤਮਸਤਕ ਹੋਣ ਦੇ ਨਾਲ ਨਾਲ ਜਿਹੜੀਆਂ ਸੰਗਤਾਂ ਨਾਲ ਨੇ nagar kirtan, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਲੰਗਰ ਪੂਰਾ ਛਕਾਇਆ ਜਾਂਦਾ। ਸੋ ਭਾਈ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਮੁੱਖ ਸੇਵਾਦਾਰ ਅਮਨਦੀਪ ਸਿੰਘ ਲਵਲੀ ਮੌਜੂਦ ਨੇ। ਲਵਲੀ ਜੀ, ਨਾਭਾ 'ਚ ਬਹੁਤ ਲੰਗਰ ਲੱਗੇ ਹੋਏ ਨੇ, ਕਿਤੇ ਨਾ ਕਿਤੇ ਪੂਰਾ ਸਵਾਗਤ ਹੋ ਰਿਹਾ ਜੀ ਇਹਦਾ nagar kirtan ਦਾ।
ਇਹ ਜੀ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ, ਛੋਟੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਜੋ ਲਾਸਾਨੀ ਸ਼ਹਾਦਤ ਹੈ, ਉਹਨੂੰ ਸਮਰਪਿਤ ਲੰਗਰ ਤੁਸੀਂ ਦੇਖ ਲਿਓ ਵੀ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਨਹੀਂ, ਵਰਲਡ ਦੇ ਅੰਦਰ ਉਹ ਸ਼ਹਾਦਤ ਨੂੰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਲੰਗਰਾਂ ਤੋਂ ਇਲਾਵਾ ਹੋਰ ਵੀ ਵੱਡੇ ਇੰਤਜ਼ਾਮ ਨੇ ਜਿਹੜੇ ਕੀਤੇ ਗਏ ਨੇ। ਉਹ ਅੱਜ ਜੋ ਸੰਤ ਨਰਾਇਣ ਸਿੰਘ ਜੀ ਮੋਨੀ ਮੋਹਾਲੀ ਵਾਲਿਆਂ ਵੱਲੋਂ ਪ੍ਰਥਾ ਚਲਾਈ ਗਈ ਸੀ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀਆਂ ਅਸਥੀਆਂ ਉੱਥੋਂ aloarakh sahib ਲਿਆਂਦੀਆਂ ਗਈਆਂ ਸੀ, ਕਿਉਂਕਿ ਉਹ ਦੀਵਾਨ ਟੋਡਰਮੱਲ ਦਾ ਪਿੰਡ ਹੈ। ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਲਿੱਤੀ ਸੀ। ਉਹ ਦੁਨੀਆ ਦੀ ਸਭ ਨਾਲੋਂ ਮਹਿੰਗੀ ਜਗ੍ਹਾ ਹੈ ਜੋਤੀ ਸਰੂਪ ਸਾਹਿਬ, ਜਿਹੜੀ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸੰਸਕਾਰ ਵਾਸਤੇ ਲਿੱਤੀ ਗਈ ਸੀ। ਸੋ ਸੰਗਤਾਂ 'ਚ ਬੜਾ ਉਤਸ਼ਾਹ ਹੈ, ਸਤਿਕਾਰ ਹੈ ਸ਼ਹਾਦਤ ਨੂੰ। ਬੀਬੀ ਗੁਰਸ਼ਰਨ ਕੌਰ ਜੀ ਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦਾ ਉੱਥੇ ਔਰ ਹੋਰ ਸਿੰਘਾਂ ਦਾ ਬਿਨਾਂ ਮੁਗਲਾਂ ਦੇ ਡਰ ਤੋਂ ਸੰਸਕਾਰ ਕੀਤਾ, ਉਹਦੀ ਸ਼ਹਾਦਤ ਨੂੰ ਵੀ ਪ੍ਰਣਾਮ ਹੈ। ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਚਾਹੇ ਕਿ ਰਿਜ਼ਲਟ ਇਹ ਹੋਇਆ ਕਿ ਪੂਰਾ ਪਰਿਵਾਰ ਕੋਹਲੂ 'ਚ ਪੀੜ ਦਿੱਤਾ ਗਿਆ, ਤਾਂ ਵੀ ਕੋਈ ਪਰਵਾਹ ਨਹੀਂ ਕਰੀ ਔਰ ਆਪਣਾ ਆਪਾ ਵਾਰ ਕੇ ਘਰ ਦੇ ਗਹਿਣੇ ਸਾਰੇ ਕੁਝ ਦੇ ਕੇ ਚੌਂਕੀਦਾਰਾਂ ਨੂੰ ਦੁੱਧ ਆ ਜਿਹੜਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਪਿਲਾਉਂਦੇ ਰਹੇ ਨੇ। ਹੋਰ ਵੀ ਤਿੰਨ ਪਿਆਰੇ ਨੇ ਤੇ ਸ਼ਹੀਦ ਸਿੰਘ ਬਹੁਤ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਸਾਰੀ ਕੌਮ ਹੈ ਜਿਹੜੀ ਉਹਨਾਂ ਨੂੰ ਨਤਮਸਤਕ ਹੋ ਰਹੀ ਆ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਸੁਨੇਹਾ ਸਮੁੱਚੀ ਕੌਮ ਨੂੰ ਦੇਣਾ ਚਾਹੁੰਦਾ ਔਰ ਬੇਨਤੀ ਕਰਨਾ ਚਾਹੁੰਦਾ ਵੀ ਜੋ ਸਮਾਂ ਅੱਜ ਸਿੱਖ ਕੌਮ ਤੇ ਚੱਲ ਰਿਹਾ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਪਤਾ ਹੈ ਕਿ ਕੌਮ ਵਾਸਤੇ ਬਹੁਤ ਖਤਰਨਾਕ ਸਮਾਂ ਹੈ ਔਰ ਇੱਕ ਨਿਸ਼ਾਨ ਸਾਹਿਬ ਹੇਠਾਂ ਇਕੱਠੇ ਹੋਣ ਦੀ ਅੱਜ ਲੋੜ ਹੈ। ਜੇਕਰ ਤੁਸੀਂ ਅੱਜ ਇੱਕ ਨਿਸ਼ਾਨ ਸਾਹਿਬ ਹੇਠਾਂ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਸਮੇਂ 'ਚ ਵੱਡੀ ਮਾਰ ਹੈ ਜਿਹੜੀ ਰਾਜਨੀਤਿਕ ਲੋਕ ਨੇ ਜਿਹੜੇ ਕੌਮ ਨੂੰ ਮਾਰਨ ਜਾ ਰਹੇ ਨੇ। ਸੋ ਮੈਂ ਬੇਨਤੀ ਕਰਦਾ ਸਮੁੱਚੀ ਕੌਮ ਨੂੰ, ਖਾਸ ਕਰਕੇ ਪੰਥ ਦੇ ਉਹਨਾਂ ਆਗੂਆਂ ਨੂੰ ਕਿ ਆਪਣੀ ਲੜਾਈ ਛੱਡ ਦਿਓ, ਹੁਣ ਅੱਜ ਕੌਮ ਤੇ ਵਿਪਤਾ ਪਈ ਹੋਈ ਆ, ਕੌਮ ਨੂੰ ਸੰਭਾਲੋ। ਮੈਂ ਅੱਜ ਸ਼ਹੀਦਾਂ ਦੇ ਦਿਨਾਂ ਤੇ ਇਹ ਸਮੁੱਚੀ ਕੌਮ ਨੂੰ, ਸਮੁੱਚੀਆਂ ਪ੍ਰਬੰਧਕ ਕਮੇਟੀਆਂ ਨੂੰ, ਦਲਾਂ ਨੂੰ, ਜਿੰਨੇ ਵੀ ਸਾਡੇ ਸੂਬੇ ਦੇ ਨੇ ਜਾਂ ਦੇਸ਼ ਨੇ, ਉਹਨਾਂ ਆਗੂਆਂ ਨੂੰ ਬੇਨਤੀ ਕਰਦਾ ਵੀ ਅੱਜ ਇੱਕ ਨਿਸ਼ਾਨ ਸਾਹਿਬ ਹੇਠਾਂ ਇਕੱਠੇ ਹੋਣ ਦੀ ਵੱਡੀ ਲੋੜ ਹੈ।
ਬਿਲਕੁਲ, ਵੈਲਫੇਅਰ ਸੁਸਾਇਟੀ ਵੱਲੋਂ ਇੱਕ ਫਤਿਹਗੜ੍ਹ ਸਾਹਿਬ 'ਚ ਇੱਕ ਉਪਰਾਲਾ ਵੀ ਕੀਤਾ ਗਿਆ ਤੁਹਾਡਾ ਕਿ ਬਾਥਰੂਮ ਦੀ ਜ਼ਿੰਮੇਵਾਰੀ ਤੁਸੀਂ ਨਿਭਾਈ ਆ, ਉੱਥੇ ਸਫਾਈ ਦੀ ਜ਼ਿੰਮੇਵਾਰੀ ਨੇ, ਕੀ ਜ਼ਿੰਮੇਵਾਰੀ ਸੀ?
ਦੇਖੋ, ਕਰੋੜਾਂ ਦੀ ਸੰਗਤ ਉੱਥੇ ਗਿਣਤੀ 'ਚ ਪਹੁੰਚੀ ਹੈ। ਅੱਜ ਰਿਕਾਰਡ ਟੁੱਟੇ ਨੇ ਪਿਛਲੇ ਅੱਜ ਤੱਕਰ ਦੇ, ਇੰਨੀ ਸੰਗਤ ਸੀ ਉੱਥੇ। ਪਰ
ਕਿਉਂਕਿ ਪਹਿਲਾਂ ਤਾਂ ਕਿਹਾ ਜਾਂਦਾ ਸੀ ਪਹਿਲਾਂ ਦੋ ਦਿਨ 'ਚ ਕਿ ਚਾਲੀ ਲੱਖ ਸੰਗਤ ਉੱਥੇ ਪਹੁੰਚ ਚੁੱਕੀ ਆ ਜੀ, ਕਰੋੜ ਤੋਂ ਪਲੱਸ ਹੋ ਗਈ ਉੱਥੇ।
ਬਿਲਕੁਲ ਜੀ, ਬਿਲਕੁਲ ਪਲੱਸ ਹੋ ਗਈ। ਚੰਗੇ ਚੰਗੇ ਆਗੂਆਂ ਦੇ ਬਿਆਨ ਨੇ ਇਹ ਵੀ ਐਤਕੀ ਰਿਕਾਰਡ ਟੁੱਟੇ ਨੇ। ਦੇਖੋ, ਸੰਗਤ ਵੱਡੀ ਗਿਣਤੀ 'ਚ ਆਉਂਦੀ ਆ, ਲੰਗਰ ਲੱਗਦੇ ਨੇ, ਸਫਾਈ ਸੜਕਾਂ ਦੀ ਤੁਸੀਂ ਆਮ ਹੁੰਦੀ ਦੇਖੀ ਹੋਊਗੀ, ਕੈਂਪ ਲੱਗੇ ਨੇ, ਦਸਤਾਰਾਂ ਦੇ ਕੈਂਪ ਨੇ, ਹੋਰ ਨੇ। ਪਰ ਨਾਭਾ ਤੋਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ, ਗੁਰੂ ਰਾਮਦਾਸ ਸੇਵਾ ਸੁਸਾਇਟੀ, ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਵੱਲੋਂ ਨਿਵੇਕਲੀ ਸੇਵਾ ਐਤਕੀ ਨਿਭਾਈ ਗਈ ਹੈ ਕਿ ਫਲਸ਼ਾਂ ਦੇ, ਲੈਟਰੀਨਾਂ ਦੇ, ਬਾਥਰੂਮਾਂ ਦੀ ਸਫਾਈ ਹੈ ਜਿਹੜੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਜੋਤੀ ਸਰੂਪ ਸਾਹਿਬ ਵਿਖੇ ਜਿੰਨੇ ਵੀ ਬਾਥਰੂਮ ਨੇ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਪ੍ਰਬੰਧਕ ਕਮੇਟੀ ਦੇ ਬਣਾਏ ਹੋਏ ਨੇ, ਉਹਨਾਂ ਦੀ ਤੇਜ਼ਾਬ ਨਾਲ, ਫਰਨੈਲ ਨਾਲ, ਪੋਚਿਆਂ ਨਾਲ ਸਾਰੀ ਸਫਾਈ ਆ ਜਿਹੜੀ ਦੋ ਦਿਨ ਨਾਭੇ ਤੋਂ ਬੱਸਾਂ ਰਾਹੀਂ ਸਿੰਘ ਜਾਂਦੇ ਰਹੇ ਨੇ, ਉਹ ਕਰਦੇ ਰਹੇ ਨੇ।
ਬਿਲਕੁਲ, ਪਰ ਜਦੋਂ ਇੰਨੀ ਸੰਗਤ ਉੱਥੇ ਜਾਂਦੀ ਹੈ ਜੀ, ਜਿਹੜੀਆਂ ਸਾਰੀਆਂ ਕਿਤੇ ਨਾ ਕਿਤੇ ਬਹੁਤ ਸੁਵਿਧਾਵਾਂ ਕੀਤੀਆਂ ਹੁੰਦੀਆਂ ਨੇ, ਅਪਸੈਟ ਹੋ ਜਾਂਦਾ ਕੰਮ, ਫੇਰ ਵੀ ਪੂਰਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ, ਜਿੰਨੇ ਵੀ ਪ੍ਰਬੰਧ ਸੀ ਸਾਰੇ ਥੋੜੇ ਪੈ ਜਾਂਦੇ ਨੇ, ਕਿਉਂਕਿ ਸੰਗਤ ਦਾ ਅਥਾਹ ਜਿਹੜਾ ਜੇ ਕਹੀਏ ਤਾਂ ਵੀ ਐਤਕੀ ਰਿਕਾਰਡਾਂ ਵਾਲੀ ਗੱਲ ਜਿਵੇਂ ਤੁਸੀਂ ਕਰ ਰਹੇ ਹੋ ਵੀ ਬਹੁਤ ਜ਼ਿਆਦਾ ਨਿੰਮ ਕੇ ਸੰਗਤ ਜਾ ਰਹੀ ਹੈ, ਸ਼ਹਾਦਤ ਨੂੰ ਪ੍ਰਣਾਮ ਕਰ ਰਹੀ ਹੈ। ਸੋਸ਼ਲ ਮੀਡੀਆ ਕਰਕੇ ਆਵਾਜ਼ ਹੈ ਜਿਹੜੀ ਦੂਰ ਤੱਕਰ ਗਈ ਹੈ, ਤਾਂ ਸੰਗਤ ਹੈ ਜਿਹੜੀ ਬਹੁਤ ਜ਼ਿਆਦਾ ਗਿਣਤੀ 'ਚ ਸ਼ਹੀਦਾਂ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ।
ਬਿਲਕੁਲ ਜੀ, gurdwara jyoti saroop sahib ਤੋਂ nagar kirtan ਕੁਝ ਹੀ ਮਿੰਟਾਂ 'ਚ ਇੱਥੇ ਪਹੁੰਚੇਗਾ। ਉਸ ਤੋਂ ਬਾਅਦ ਅੱਜ ਤਕਰੀਬਨ ਰਾਤ ਨੂੰ ਦਸ ਵਜੇ ਗੁਰਦੁਆਰਾ ਮੰਜੀ ਸਾਹਿਬ aloarakh sahib ਵਿਖੇ ਪਹੁੰਚੇਗਾ। ਸੰਗਤਾਂ ਪੂਰੀਆਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਨੇ ਕਿ ਨਤਮਸਤਕ ਹੋਵਾਂਗੇ ਜੀ, ਸੱਚੀ ਸ਼ਰਧਾਂਜਲੀ ਭੇਂਟ ਕਰਾਂਗੇ। ਸ਼ਹੀਦ ਬੱਚਿਆਂ ਦੀਆਂ ਕਿਤੇ ਨਾ ਕਿਤੇ ਅਸਥੀਆਂ ਜਾ ਰਹੀਆਂ ਨੇ, ਸੋਚ ਰਹੇ ਨੇ ਕਿ ਉਵੇਂ ਦੇ ਪ੍ਰਤੀਕ ਇਹ nagar kirtan ਆ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਇਹ nagar kirtan ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਰਹੰਦ, ਜੱਲਾ ਸੋਂਡਾ, ਤਰਖੇੜੀ, ਭਾਦਸੋਂ, ਨਾਭਾ ਤੋਂ ਉਸ ਤੋਂ ਬਾਅਦ ਭਵਾਨੀਗੜ੍ਹ ਦੇ ਬਿਲਕੁਲ ਕਰੀਬ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਦੀ ਲੰਘਦਾ, ਜਦ ਕਿ aloarakh ਭਵਾਨੀਗੜ੍ਹ ਤੋਂ ਨਾਭਾ ਦੇ ਉੱਪਰ ਸਥਿਤ ਆ। ਉਸ ਤੋਂ ਬਾਅਦ ਤਕਰੀਬਨ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਉੱਥੇ ਪਹੁੰਚਦੀ ਆ, ਨਤਮਸਤਕ ਹੁੰਦੇ ਨੇ ਅਤੇ nagar kirtan ਤੇ ਪੂਰੀ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਸੱਚੀ ਸ਼ਰਧਾਂਜਲੀ ਭੇਂਟ ਕਰਦੇ ਨੇ। nagar kirtan ਦਾ ਸਵਾਗਤ ਕਰਨ ਲਈ ਜਗ੍ਹਾ ਜਗ੍ਹਾ ਸੰਗਤ ਮੌਜੂਦ ਆ। ਸੋ ਗੁਰਦੁਆਰਾ ਸੰਗਤਸਰ ਸਾਹਿਬ ਨਾਭਾ ਜਸਪਾਲ ਕਲੋਨੀ 'ਚ ਗੁਰਦੁਆਰਾ ਸਾਹਿਬ ਸਥਿਤ ਆ, ਉੱਥੇ ਉੱਥੇ ਦੀ ਕਮੇਟੀ ਹੈ ਜਿਹੜੀ ਉਹ ਵੀ ਮੌਜੂਦ ਆ, ਗੱਲਬਾਤ ਵੀ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸਵਾਗਤ ਪੂਰਾ ਹੋ ਰਿਹਾ, ਪੂਰੀ ਸੰਗਤ ਇਕੱਠੀ ਆ ਤੇ ਲੰਗਰ ਦੀ ਵੀ ਸੇਵਾ ਚੱਲ ਰਹੀ ਆ।
ਹਾਂਜੀ, ਬਹੁਤ ਸਾਡਾ ਤਿੰਨ ਦਿਨ ਤੋਂ ਲਗਾਤਾਰ ਜੀ ਲੰਗਰ ਚੱਲ ਰਿਹਾ ਜੀ, ਬੜੀ ਸ਼ਰਧਾ ਭਾਵਨਾ ਨਾਲ ਲੰਗਰ ਛਕਾ ਰਹੇ ਹਾਂ ਜੀ। ਤੇ ਜੋ ਨਰਾਇਣ ਸਿੰਘ ਮੋਨੀ ਨੇ ਜੀ ਦੋ ਹਜ਼ਾਰ ਚਾਰ ਚ ਇਹ nagar kirtan ਦਾ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਜੋ ਆਰੰਭ ਕੀਤਾ ਸੀ, ਉਹ ਅੱਜ ਤੱਕ ਲਗਾਤਾਰ ਸੰਤ ਬਾਬਾ ਰਣਜੀਤ ਸਿੰਘ ਜੀ ਉਹ ਪਰੰਪਰਾਵਾਂ ਨੂੰ ਅੱਗੇ ਤੋਰ ਰਹੇ ਨੇ ਜੀ ਤੇ ਬੜੀ ਸ਼ਰਧਾ ਭਾਵਨਾ ਨਾਲ ਚਲਾ ਰਹੇ ਨੇ। ਤੇ ਅਸੀਂ ਉਸਦੇ ਸਵਾਗਤ ਕਰਨ ਵਾਸਤੇ ਜਸਪਾਲ ਕਲੋਨੀ, ਰਾਣੀ ਬਾਗ ਤੇ ਪੁੱਡਾ ਕਲੋਨੀ ਤੇ ਆਪਣੇ ਜੀ ਵਿਸ਼ਵਕਰਮਾ ਕਲੋਨੀ, ਸਾਰੀਆਂ ਕਲੋਨੀਆਂ ਵੱਲੋਂ ਰਲ ਮਿਲ ਕੇ ਲਗਾਤਾਰ ਹਰ ਇੱਕ ਸਾਲ ਲੰਗਰ ਦਾ ਸੜਕ ਤੇ ਲਾਇਆ ਜਾਂਦਾ ਜੀ ਤੇ ਉਹਦਾ ਸਵਾਗਤ ਕੀਤਾ ਜਾਂਦਾ। ਅਸੀਂ ਹੁਣ ਲਗਾਤਾਰ ਉਡੀਕ ਕਰ ਰਹੇ ਹਾਂ ਜੀ ਸਵੇਰ ਦੇ ਉਹਨਾਂ ਦੀ, ਤੇ ਉਰੇ ਸਾਰੀ ਕਲੋਨੀ ਖੜੀ ਹੈ ਜੀ ਲਗਾਤਾਰ ਉਹਨਾਂ ਦੀ ਉਡੀਕ ਕਰਨ ਵਾਸਤੇ, ਤਾਂ ਜੋ ਅਸੀਂ ਉਹਨਾਂ ਦੇ ਅਗਰ ਸਾਡੇ ਬੱਚਿਆਂ ਦੇ ਵੀ ਅੱਗੇ ਵਾਸਤੇ ਜੀ ਇਹ ਰੀਤ ਚੱਲਦੀ ਰਹੇ ਤੇ ਬੱਚਿਆਂ ਨੂੰ ਸੇਧ ਮਿਲੇ ਤੇ ਸਾਡੇ ਸਮਾਜ ਨੂੰ ਸੇਧ ਮਿਲੇ। ਅਸੀਂ ਬਹੁਤ ਉਹਨਾਂ ਦੇ ਦੇਣ ਤਾਂ ਦੇਣ ਨਹੀਂ ਦੇ ਸਕਦੇ ਤੇ ਉਹਦੇ ਚੱਲਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਚੱਲਿਆ ਜਾ ਸਕੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ। ਸੋ ਸੰਗਤ ਲਗਾਤਾਰ ਕਹਿ ਰਹੀ ਹੈ ਕਿ ਆਪਣੇ ਬੱਚਿਆਂ ਨੂੰ ਸੇਧ ਦੇ ਰਹੇ ਹਾਂ, ਕਿਉਂਕਿ ਵੱਡੀਆਂ ਸ਼ਹਾਦਤਾਂ ਸਨ। ਸੋ ਗੱਲਬਾਤ ਲਗਾਤਾਰ ਜਾਰੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਦਲਵੀਰ ਸਿੰਘ ਸਰ।
ਅੱਛਾ, ਦਲਵੀਰ ਸਿੰਘ ਜੀ, ਇੱਕ ਦੱਸ ਰਹੇ ਸੀ ਕਿ ਨਰਾਇਣ ਸਿੰਘ ਮੋਨੀ ਜੀ, ਕਿਉਂਕਿ nagar kirtan ਦੀ ਵੀ ਸ਼ੁਰੂਆਤ ਕੀਤੀ ਆ, ਇੱਥੇ ਵੀ ਅਸੀਂ ਦੇਖ ਰਹੇ ਹਾਂ ਕੁਰਸੀ ਆ ਇੱਕ, ਕਿ ਉਹਨਾਂ ਦੇ ਜਿਹੜੇ ਕਿਤੇ ਨਾ ਕਿਤੇ ਵਾਰਸ ਨੇ ਰਣਜੀਤ ਸਿੰਘ ਜੀ, ਉਹ ਪਹੁੰਚਦੇ ਹੁੰਦੇ ਨੇ ਇੱਥੇ।
ਹਾਂਜੀ ਹਾਂਜੀ, ਇਹ ਜਿਹੜਾ nagar kirtan ਹੈ ਜੀ, ਇਹ ਦੋ ਹਜ਼ਾਰ ਚਾਰ ਦੇ ਵਿੱਚ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਮੋਹਾਲੀ ਵਾਲਿਆਂ ਨੇ ਸ਼ੁਰੂ ਕੀਤਾ ਸੀ ਜੀ। ਜੋ ਅਕਾਲ ਪੁਰਖ ਦੀ ਕਿਰਪਾ ਹੋਈ, ਕੋਈ ਐਸਾ ਭਾਣਾ ਵਾਪਰਿਆ, ਉਸੇ ਦਿਨ ਉਹ ਸਰੀਰ ਛੱਡ ਗਏ। ਤੋ ਸੋ ਉਹ ਉਹਨਾਂ ਦੀ ਚਲਾਈ ਹੋਈ ਪਰੰਪਰਾ ਅਨੁਸਾਰ ਇਹ nagar kirtan ਉੱਨੀ ਸਾਲ ਤੋਂ ਲਗਾਤਾਰ ਚੱਲ ਰਿਹਾ ਜੀ। ਜਿਹੜਾ nagar kirtan ਦੀ ਹੁਣ ਇਹ ਜਿੱਥੇ ਅਸੀਂ ਉਸ ਦੀ ਅਗਵਾਈ ਜਿਹੜੀ ਆ ਸੰਤ ਬਾਬਾ ਰਣਜੀਤ ਸਿੰਘ ਜੀ ਮੋਹਾਲੀ ਵਾਲੇ ਉਹ ਕਰਦੇ ਹਨ, ਜਿੱਥੇ ਅਸੀਂ nagar kirtan ਦੇ ਨਾਲ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਸੰਗਤਾਂ ਇਕੱਤਰ ਹੋਈਆਂ ਨੇ, ਉੱਥੇ ਅਸੀਂ ਸੰਤ ਬਾਬਾ ਰਣਜੀਤ ਸਿੰਘ ਜੀ ਮੋਹਾਲੀ ਵਾਲਿਆਂ ਦਾ ਵੀ ਸਵਾਗਤ ਕਰਨ ਲਈ ਸੰਗਤਾਂ ਇਕੱਤਰ ਹੋਈਆਂ ਨੇ। ਤੇ ਅਸੀਂ ਤੇ ਮਨੋਕਾਮਨਾ ਕਰਦੇ ਹਾਂ ਕਿ ਸੰਗਤ ਇਸੇ ਤਰ੍ਹਾਂ ਵੱਧ ਚੜ੍ਹ ਕੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਰਹੇ ਤੇ ਉਹਨਾਂ ਸ਼ਹੀਦਾਂ ਨੂੰ ਇਹੀ ਸੱਚੀ ਸ਼ਹਾਦਤ ਹੈ, ਅਸੀਂ ਉਹਨਾਂ ਸ਼ਹੀਦਾਂ ਨੂੰ ਸਦਾ ਪ੍ਰਣਾਮ ਕਰਦੇ ਰਹਿੰਦੇ।
ਬਿਲਕੁਲ, ਬਾਬਾ ਜੀ ਵੀ ਪਹੁੰਚੇ ਨੇ ਜੀ ਇੱਥੇ, ਹਰ ਵਾਰੀ ਆਉਂਦੇ ਨੇ।
ਹਾਂ, ਹੁਣ ਦੇਖੋ ਬਾਬਾ ਜੀ ਪਹੁੰਚ ਗਏ ਨੇ, ਸੰਗਤਾਂ ਕਿਵੇਂ ਉਤਸ਼ਾਹ ਦੇ ਨਾਲ ਬਾਬਾ ਜੀ ਦੇ ਆਲੇ ਦੁਆਲੇ, ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੀ ਇੰਨਾ, ਕਿਉਂਕਿ ਪੁਰਾਣੇ ਬਾਬਾ ਜਿਹੜੇ ਮੋਹਾਲੀ ਜੀ ਵਾਲੇ ਸੰਤ ਬਾਬਾ ਨਰਾਇਣ ਸਿੰਘ ਜੀ ਸੀਗੇ, ਉਹਨਾਂ ਦਾ ਵੀ ਸੰਗਤਾਂ ਨਾਲ ਇੰਨਾ ਪਿਆਰ ਸੀ, ਕਿਉਂਕਿ ਉਹਨਾਂ ਨੇ ਇੱਥੇ ਸਾਡੇ ਗੁਰਦੁਆਰਾ ਸੰਗਤ ਸਾਹਿਬ ਦਾ ਨੀਂਹ ਪੱਥਰ ਉਹਨਾਂ ਨੇ ਰੱਖਿਆ ਸੀ ਦੋ ਹਜ਼ਾਰ ਚਾਰ ਦੇ ਵਿੱਚ। ਉਦੋਂ ਤੋਂ ਹੀ nagar kirtan ਦੀ ਪਰੰਪਰਾ ਸ਼ੁਰੂ ਹੋਈ ਤੇ ਉਸ ਨੂੰ ਲਗਾਤਾਰ ਚੱਲਦੇ ਹੋਏ ਤਾਂ ਕਰਕੇ ਸਾਡੀਆਂ ਜਿਹੜੇ ਜਸਪਾਲ ਕਲੋਨੀ, ਰਾਣੀ ਬਾਗ, ਵਿਸ਼ਵਕਰਮਾ ਕਲੋਨੀ, ਆਸਾਰਾਮ ਕਲੋਨੀ, ਇਹ ਸਾਰੀਆਂ ਸੰਗਤਾਂ ਦਾ ਮਤਲਬ ਉਤਸ਼ਾਹ ਹੀ ਇੰਨਾ ਬਾਬਾ ਜੀ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ। ਇਸ ਕਰਕੇ ਸੰਗਤਾਂ ਪੂਰੇ ਉਤਸ਼ਾਹ ਨਾਲ ਇਹਨਾਂ ਦਾ ਸਵਾਗਤ ਕਰਦੀਆਂ ਨੇ ਜੀ। ਹਾਂਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਬਿਲਕੁਲ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਨਤਮਸਤਕ ਹੋਣ ਲਈ ਲਗਾਤਾਰ ਸੰਗਤ ਆ ਜਿਹੜੀ nagar kirtan ਦੇ ਦਰਸ਼ਨ ਕਰਨ ਲਈ, ਸੱਚੀ ਸ਼ਰਧਾਂਜਲੀ ਭੇਂਟ ਕਰਨ ਲਈ ਕਿਤੇ ਨਾ ਕਿਤੇ ਸੜਕਾਂ ਦੇ ਉੱਪਰ ਖੜੀ ਆ ਤੇ nagar kirtan ਦਾ ਸਵਾਗਤ ਕਰਨ ਲਈ ਲਗਾਤਾਰ ਵੱਡੀ ਗਿਣਤੀ 'ਚ ਸੰਗਤਾਂ ਮੌਜੂਦ ਹਨ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.